ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਆਪਣੇ ਜੀਵਨ ਦੇ ਵਿੱਚ ਤਰੱਕੀ ਕਰਨੀ ਚਾਹੁੰਦੇ ਹੋ, ਜੇਕਰ ਆਪਣੇ ਜੀਵਨ ਦੇ ਵਿੱਚ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਹੋ, ਤਾਂ ਫਿਰ ਆਪਣੇ ਜੀਵਨ ਦੀਆਂ ਇਹ 7-8 ਗੱਲਾਂ ਕਦੇ ਵੀ ਕਿਸੇ ਨੂੰ ਨਾ ਦੱਸੋ। ਕਹਿੰਦੇ ਇਹ ਗੱਲਾਂ ਤੁਸੀਂ ਜਿੰਨੀਆਂ ਹੀ ਲੁਕੋ ਕੇ ਰੱਖੋਗੇ, ਓਨਾ ਹੀ ਆਪਣੇ ਜੀਵਨ ਦੇ ਵਿੱਚ ਸੁਖੀ ਵਸੋਗੇ, ਖੁਸ਼ ਰਹੋਗੇ, ਕਾਮਯਾਬ ਹੋਵੋਗੇ। ਤਾਂ ਫਿਰ ਇਹ ਕਿਹੜੀਆਂ ਗੱਲਾਂ ਨੇ ਅਤੇ ਸਾਨੂੰ ਕਿਉਂ ਲੁਕੋ ਕੇ ਰੱਖਣੀਆਂ ਚਾਹੀਦੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਵਚਨ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਤਾਂ ਹਮੇਸ਼ਾ ਆਪਾਂ ਨੂੰ ਇਹ ਗੱਲ ਸਮਝਾਉਂਦੇ ਆ ਕਿ ਭਾਈ ਜੇਕਰ ਤੁਸੀਂ ਆਪਣੇ ਜੀਵਨ ਦੇ ਵਿੱਚ ਤਰੱਕੀ ਕਰਨੀ ਆ, ਜੀਵਨ ਦੇ ਵਿੱਚ ਕਾਮਯਾਬੀ ਹਾਸਲ ਕਰਨੀ ਆ, ਤਾਂ ਸਭ ਤੋਂ ਪਹਿਲਾਂ ਸਾਨੂੰ ਅਧਿਆਤਮਿਕ ਜੀਵਨ ਦੇ ਵਿੱਚ ਕਾਮਯਾਬੀ, ਤਰੱਕੀ ਹਾਸਲ ਕਰਨੀ ਪਵੇਗੀ। ਭਾਵ ਕਿ ਸਾਡੇ ਕੋਲ ਧਨ ਦੌਲਤ ਦੀ ਕਮਾਈ ਦੇ ਨਾਲ ਨਾਲ ਨਾਮ ਦੀ ਕਮਾਈ ਦਾ ਹੋਣਾ ਵੀ ਬਹੁਤ ਜ਼ਰੂਰੀ ਆ। ਨਾਮ ਦੀ ਕਮਾਈ ਤੋਂ ਬਿਨਾਂ ਕਿਤੇ ਵੀ ਪੂਰੀ ਨਹੀਂ ਪੈਂਦੀ। ਨਾਮ ਦੀ ਕਮਾਈ ਤੋਂ ਬਿਨਾਂ ਪੈਸਾ ਵੀ ਕੰਮ ਨਹੀਂ ਕਰਦਾ, ਸਾਡੀ ਮਿਹਨਤ ਵੀ ਕੰਮ ਨਹੀਂ ਕਰਦੀ। ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਸਾਡੀ ਕੀਤੀ ਹੋਈ ਮਿਹਨਤ ਨੂੰ ਵੀ ਰੰਗ ਭਾਗ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦਿਆਲਤਾ ਦੇ ਨਾਲ ਲੱਗਦੇ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਉਦੋਂ ਹੀ ਦਿਆਲ ਹੁੰਦੇ ਆ ਜਦੋਂ ਅਸੀਂ ਉਹਨਾਂ ਦਾ ਨਾਮ ਜਪਦੇ ਆ, ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਦੇ ਆ। ਸੰਗਤ ਜੀ, ਸੱਚ ਕਰਕੇ ਜਾਣਿਓ, ਜਦੋਂ ਆਪਾਂ ਪਰਮ ਪਿਤਾ ਪਰਮਾਤਮਾ ਜੀ ਦੇ ਦੱਸੇ ਹੋਏ ਰਾਹ ਤੇ ਚੱਲਦੇ ਆ, ਸੱਚ ਦੇ ਰਾਹ ਤੇ ਚੱਲਦੇ ਆ, ਤਾਂ ਸਾਡੀ ਤਰੱਕੀ ਦੇ, ਸਾਡੀ ਕਾਮਯਾਬੀ ਦੇ ਰਾਹ ਆਪਣੇ ਆਪ ਹੀ ਖੁੱਲ ਜਾਂਦੇ ਆ। ਸਾਡੇ ਰਸਤੇ ਦੀਆਂ ਰੁਕਾਵਟਾਂ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਜੇਕਰ ਆਪਣੇ ਜੀਵਨ ਦੇ ਵਿੱਚ ਤਰੱਕੀ ਕਰਨੀ ਆ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣਾ ਮਨ ਗੁਰੂ ਚਰਨਾਂ ਨਾਲ ਜੋੜਨਾ ਪਵੇਗਾ। ਜਿੰਨਾ ਹੋ ਸਕੇ ਨਾਮ ਜਪੋ, ਸਿਮਰਨ ਕਰੋ, ਗੁਰੂ ਘਰੇ ਜਾਓ, ਸੇਵਾ ਕਰੋ, ਗੁਰਬਾਣੀ ਦਾ ਪਾਠ ਕਰਕੇ ਗੁਰੂ ਦਾ ਗਿਆਨ ਹਾਸਲ ਕਰੋ।
ਇਹ ਸਭ ਕੁਝ ਕਰਨ ਦੇ ਨਾਲ ਸਾਡਾ ਮਨ ਬਲਵਾਨ ਹੁੰਦਾ ਏ, ਸਾਡਾ ਮਨ ਸ਼ਾਂਤ ਰਹਿੰਦਾ ਹੈ, ਸਾਡਾ ਮਨ ਸਹੀ ਫੈਸਲੇ ਕਰਨ ਦੇ ਯੋਗ ਬਣਦਾ ਏ। ਕਿਉਂਕਿ ਸੰਗਤ ਜੀ, ਜਦੋਂ ਸਾਡੇ ਮਨ ਅੰਦਰ ਸਾਡੇ ਗੁਰੂ ਦਾ ਗਿਆਨ ਜਾਂਦਾ ਏ ਤਾਂ ਸਾਨੂੰ ਸਹੀ ਗਲਤ ਦਾ ਪਤਾ ਲੱਗਦਾ ਏ। ਸੋ ਇਸ ਕਰਕੇ ਹਰ ਰੋਜ਼ ਗੁਰਬਾਣੀ ਦਾ ਪਾਠ ਕਰੋ, ਨਾਮ ਜਪੋ, ਗੁਰੂ ਘਰ ਜਾ ਕੇ ਸੇਵਾ ਕਰੋ ਅਤੇ ਨੇਕ ਕੰਮ ਕਰੋ। ਇਹ ਕੀਤੇ ਹੋਏ ਨੇਕ ਕੰਮਾਂ ਨੇ ਹੀ ਸਾਡੇ ਕਰਮ ਬਣਨਾ ਹੈ ਅਤੇ ਸਾਡੇ ਕਰਮਾਂ ਤੋਂ ਹੀ ਸਾਡੀ ਕਿਸਮਤ ਬਣਦੀ ਆ। ਜੇ ਅਸੀਂ ਆਪਣੇ ਕਰਮਾਂ ਦੇ ਵਿੱਚ ਸੁਧਾਰ ਕਰ ਲਿਆ ਤਾਂ ਸਾਡੀ ਕਿਸਮਤ ਆਪਣੇ ਆਪ ਸੋਹਣੀ ਹੋ ਜਾਣੀ ਆ, ਸਾਡੀ ਕਿਸਮਤ ਆਪਣੇ ਆਪ ਚਮਕਣ ਲੱਗ ਜਾਵੇਗੀ ਜਿਸ ਦਿਨ ਅਸੀਂ ਚੰਗੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਸੋ ਪਹਿਲੀ ਗੱਲ ਤਾਂ ਇਹ ਪੱਲੇ ਬੰਨਣੀ ਆ ਕਿ ਜੇਕਰ ਜੀਵਨ ਦੇ ਵਿੱਚ ਸੁੱਖ ਚਾਹੀਦੇ ਆ ਤਾਂ ਪਹਿਲਾਂ ਸੁੱਖ ਵੰਡਣੇ ਪੈਣੇ ਆ, ਸਾਨੂੰ ਚੰਗੇ ਕੰਮ ਕਰਨੇ ਪੈਣੇ ਆ, ਰੱਬ ਦਾ ਨਾਮ ਜਪਣਾ ਪੈਣਾ ਹੈ। ਅਤੇ ਜੋ ਵੀ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਹੋ, ਮਾਲਕ ਨੇ ਜਿੰਨੀ ਕੁ ਕਿਰਪਾ ਤੁਹਾਡੇ ਤੇ ਕੀਤੀ ਹੈ, ਜਿੰਨੀ ਕੁ ਸਿਮਰਨ ਦੀ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਲੈ ਰਹੇ ਆ, ਜਿੰਨਾ ਤੁਸੀਂ ਗੁਰਬਾਣੀ ਦਾ ਪਾਠ ਕਰਦੇ ਹੋ, ਇਹਦੇ ਬਾਰੇ ਮਹਾਂਪੁਰਖ ਜੀ ਕਹਿੰਦੇ ਕਦੇ ਵੀ ਕਿਸੇ ਨੂੰ ਨਾ ਦੱਸੋ, ਆਪਣੇ ਤੱਕ ਸੀਮਤ ਰੱਖੋ। ਅਤੇ ਇਹ ਗੱਲਾਂ ਆਪਣੇ ਤੱਕ ਰੱਖਣ ਦਾ ਵੱਡਾ ਕਾਰਨ ਇਹ ਆ ਕਿ ਜਦੋਂ ਅਸੀਂ ਆਪਣੀ ਭਜਨ ਬੰਦਗੀ ਬਾਰੇ, ਆਪਣੀ ਨਾਮ ਦੀ ਕਮਾਈ ਬਾਰੇ ਦੂਜਿਆਂ ਨੂੰ ਦੱਸਦੇ ਆ, ਕਿਤੇ ਨਾ ਕਿਤੇ ਸਾਡੇ ਅੰਦਰ ਹਉਮੈ ਆ ਜਾਂਦੀ ਹੈ ਤੇ ਜਿੱਥੇ ਹਉਮੈ ਹੰਕਾਰ ਆ ਗਿਆ, ਉੱਥੇ ਨਾਮ ਦੀ ਕਮਾਈ ਵਿਅਰਥ ਹੋ ਜਾਂਦੀ ਆ। ਸੋ ਇਸ ਕਰਕੇ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਆ ਕਿ ਜਿਵੇਂ ਧਰਤੀ ਦੇ ਵਿੱਚ ਬੀਜਿਆ ਹੋਇਆ ਉਹੀ ਬੀਜ ਪ੍ਰਫੁੱਲਤ ਹੁੰਦਾ ਹੈ ਜੋ ਧਰਤੀ ਦੇ ਵਿੱਚ ਦੱਬਿਆ ਰਹਿੰਦਾ ਹੈ, ਉਸੇ ਤਰ੍ਹਾਂ ਜਿੰਨਾ ਹੀ ਅਸੀਂ ਜਪਿਆ ਹੋਇਆ ਨਾਮ, ਕੀਤੀ ਹੋਈ ਸੇਵਾ, ਕੀਤੀ ਹੋਈ ਭਜਨ ਬੰਦਗੀ ਗੁਪਤ ਰੱਖਾਂਗੇ, ਆਪਣੇ ਤੱਕ ਸੀਮਤ ਰੱਖਾਂਗੇ, ਓਨਾ ਹੀ ਉਹਨੂੰ ਰੰਗ ਭਾਗ ਲੱਗਣਗੇ, ਓਨੀ ਹੀ ਸਾਡੇ ਤੇ ਕਿਰਪਾ ਹੋਵੇਗੀ। ਅਸੀਂ ਜੋ ਵੀ ਜੀਵਨ ਦੇ ਵਿੱਚ ਨੇਕ ਕੰਮ ਕਰਦੇ ਹਾਂ, ਭਾਵੇਂ ਰੱਬ ਦਾ ਨਾਮ ਜਪਦੇ ਹਾਂ, ਭਾਵੇਂ ਪਰਮ ਪਿਤਾ ਪਰਮਾਤਮਾ ਜੀ ਦੇ ਦੱਸੇ ਅਨੁਸਾਰ ਕੋਈ ਨੇਕ ਕੰਮ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ, ਤਾਂ ਇਹ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਦੇ ਲਈ ਕਰਦੇ ਹਾਂ, ਨਾ ਕਿ ਲੋਕਾਂ ਦੀ ਖੁਸ਼ੀ ਦੇ ਲਈ। ਇਸ ਕਰਕੇ ਲੋਕਾਂ ਨੂੰ ਇਹਨਾਂ ਗੱਲਾਂ ਬਾਰੇ ਦੱਸਣ ਦਾ ਕੋਈ ਫਾਇਦਾ ਨਹੀਂ ਹੋਣਾ, ਬਲਕਿ ਨੁਕਸਾਨ ਹੋਵੇਗਾ। ਤੇ ਪਰਮ ਪਿਤਾ ਪਰਮਾਤਮਾ ਸਭ ਕੁਝ ਜਾਣਦੇ ਆ, ਉਹਨਾਂ ਤੋਂ ਕੁਝ ਨਹੀਂ ਲੁਕਿਆ। ਉਹ ਤਾਂ ਸਾਡੇ ਅੰਦਰ ਦੀ ਭਾਵਨਾ ਨੂੰ ਜਾਣਦੇ ਆ। ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿਸ ਭਾਵਨਾ ਦੇ ਨਾਲ ਭਜਨ ਬੰਦਗੀ ਕਰ ਰਹੇ ਹਾਂ, ਕਿਸ ਭਾਵਨਾ ਦੇ ਨਾਲ ਅਸੀਂ ਸੇਵਾ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ। ਉਹਨਾਂ ਦੇ ਕੋਲ ਸਾਡਾ ਸਾਰਾ ਹਿਸਾਬ ਕਿਤਾਬ ਹੋ ਰਿਹਾ ਹੈ। ਇਸ ਕਰਕੇ ਜੀਵਨ ਦੇ ਵਿੱਚ ਨੇਕ ਕੰਮ ਕਰੋ, ਪਰ ਉਹਨਾਂ ਦਾ ਲੋਕ ਵਿਖਾਵਾ ਨਾ ਕਰੋ, ਕਿਉਂਕਿ ਲੋਕ ਵਿਖਾਵਾ ਕਰਕੇ ਅਸੀਂ ਹਉਮੈ ਦੇ ਸ਼ਿਕਾਰ ਹੋ ਜਾਂਦੇ ਹਾਂ। ਆਪਾਂ ਜਿੰਨਾ ਮਰਜ਼ੀ ਕਹੀਏ ਕਿ ਨਹੀਂ, ਮੇਰੇ ਅੰਦਰ ਹਉਮੈ ਹੰਕਾਰ ਨਹੀਂ ਆਉਂਦੀ, ਪਰ ਨਹੀਂ ਸੰਗਤ ਜੀ, ਹਉਮੈ ਹੰਕਾਰ ਇੰਨੀ ਸੂਖਮ ਆ ਕਿ ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ।
ਸੋ ਇਹਦੇ ਤੋਂ ਬਚਣ ਦੇ ਲਈ ਆਪਣੀ ਭਜਨ ਬੰਦਗੀ, ਆਪਣੇ ਕੀਤੇ ਹੋਏ ਨੇਕ ਕੰਮ ਗੁਪਤ ਰੱਖਣ ਨੂੰ ਕਿਹਾ ਜਾਂਦਾ ਹੈ। ਬਾਕੀ ਹੋਰ ਸਾਡੀ ਭਜਨ ਬੰਦਗੀ ਦੇ ਵਿੱਚੋਂ, ਸਾਡੇ ਨੇਕ ਕੰਮਾਂ ਦੇ ਵਿੱਚੋਂ ਕਿਸੇ ਨੇ ਕੁਝ ਲੈ ਨਹੀਂ ਜਾਣਾ। ਬਸ ਆਪਣੇ ਆਪ ਨੂੰ ਹਉਮੈ ਹੰਕਾਰ ਤੋਂ ਬਚਾਉਣ ਦੇ ਲਈ ਹੀ ਇਹਨਾਂ ਚੀਜ਼ਾਂ ਨੂੰ ਗੁਪਤ ਰੱਖਣ ਨੂੰ ਕਿਹਾ ਜਾਂਦਾ ਹੈ। ਸੋ ਪਹਿਲਾ ਜੋ ਵੀ ਤੁਹਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਆ ਜਾਂ ਦਿਨ ਭਰ ਦੀ ਭਜਨ ਬੰਦਗੀ ਆ, ਜੋ ਵੀ ਤੁਸੀਂ ਸੇਵਾ ਸਿਮਰਨ ਕਰਦੇ ਹੋ, ਇਹਨਾਂ ਨੂੰ ਗੁਪਤ ਰੱਖੋ। ਦੂਸਰਾ, ਸਾਡੇ ਬਜ਼ੁਰਗ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਆਪਣੇ ਪਰਿਵਾਰ ਦੀਆਂ ਗੱਲਾਂ ਦੂਜਿਆਂ ਨੂੰ ਕਦੇ ਨਾ ਦੱਸੋ, ਕਿਉਂਕਿ ਸੰਗਤ ਜੀ, ਅੱਜ ਦਾ ਜੋ ਸਮਾਂ ਚੱਲ ਰਿਹਾ ਹੈ ਨਾ, ਇਸ ਸਮੇਂ ਦੇ ਵਿੱਚ ਲੋਕ ਨਾ ਤਾਂ ਸਾਡੇ ਘਰ ਦੀ ਏਕਤਾ ਨੂੰ ਜਰ ਪਾਉਂਦੇ ਆ। ਜੇ ਆਪਾਂ ਆਪਣੇ ਘਰ ਦੇ ਏਕੇ ਬਾਰੇ ਦੱਸਾਂਗੇ ਵੀ ਅਸੀਂ ਤਾਂ ਸਾਰੇ ਜੀ ਬਹੁਤ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਆ, ਬਹੁਤ ਬਣਦੀ ਆ, ਤਾਂ ਜ਼ਰੂਰੀ ਨਹੀਂ ਆ ਸੁਣਨ ਵਾਲਾ ਸਾਡੀ ਇਹ ਏਕਤਾ ਨੂੰ ਦੇਖ ਕੇ ਖੁਸ਼ ਹੋਵੇ। ਉਹ ਸਾਨੂੰ ਦੂਰ ਕਰਨ ਦੇ ਲਈ ਕਈ ਵਿਉਂਤਾਂ ਬਣਾ ਸਕਦਾ ਏ, ਕਈ ਯਤਨ ਕਰ ਸਕਦੇ ਆ। ਤੇ ਜੇਕਰ ਕਿਸੇ ਗੱਲੋਂ ਪਰਿਵਾਰ ਦੇ ਵਿੱਚ ਕੋਈ ਗੁੱਸਾ, ਨਾਰਾਜ਼ਗੀ ਚੱਲ ਰਹੀ ਹੋਵੇ, ਕੋਈ ਕਲੇਸ਼ ਚੱਲ ਰਿਹਾ ਹੋਵੇ, ਇਸ ਗੱਲ ਦਾ ਵੀ ਬਾਹਰ ਦੇ ਕਈ ਲੋਕ ਫਾਇਦਾ ਚੁੱਕ ਜਾਂਦੇ ਆ। ਉਹ ਨਾਰਾਜ਼ਗੀ ਨੂੰ ਹੋਰ ਜ਼ਿਆਦਾ ਵਧਾ ਦਿੰਦੇ ਆ, ਉਸ ਕਲੇਸ਼ ਨੂੰ ਹੋਰ ਵਧਾ ਸਕਦੇ ਆ। ਇਸ ਕਰਕੇ ਘਰ ਦੇ ਜੋ ਵੀ ਮਸਲੇ ਆ, ਘਰ ਦੀਆਂ ਜੋ ਵੀ ਗੱਲਾਂ ਨੇ, ਆਪਣੇ ਘਰ ਦੇ ਵਿੱਚ ਰਹਿ ਕੇ ਘਰ ਦੇ ਜੀਆਂ ਦੇ ਨਾਲ ਹੀ ਸੁਲਝਾ ਲਓ। ਬਾਹਰ ਦੇ ਬੰਦੇ ਨੂੰ ਆਪਣੇ ਘਰ ਦੇ ਮਸਲਿਆਂ ਦੇ ਵਿੱਚ ਨਾ ਆਉਣ ਦਿਓ। ਤੀਸਰੀ ਗੱਲ ਬਾਰੇ ਬਜ਼ੁਰਗ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਆਪਣੀ ਕਮਾਈ ਬਾਰੇ ਕਿਸੇ ਨੂੰ ਨਾ ਦੱਸੋ ਕਿ ਮੈਂ ਕਿੰਨਾ ਕੁ ਪੈਸਾ ਕਮਾ ਲੈਂਦਾ ਹਾਂ। ਚੌਥਾ ਕਹਿੰਦੇ ਵੀ ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਬਾਰੇ ਕਦੇ ਵੀ ਕਿਸੇ ਨੂੰ ਨਾ ਦੱਸੋ। ਬਸ ਆਪਣਾ ਟੀਚਾ, ਆਪਣੀ ਯੋਜਨਾ ਆਪਣੇ ਦਿਮਾਗ ਦੇ ਵਿੱਚ ਰੱਖੋ ਅਤੇ ਮਿਹਨਤ ਕਰਦੇ ਜਾਓ। ਜਦੋਂ ਤੁਸੀਂ ਰੱਜ ਕੇ ਮਿਹਨਤ ਕਰੋਗੇ, ਤੁਹਾਡੀ ਮਿਹਨਤ ਨੂੰ ਰੰਗ ਭਾਗ ਲੱਗੇਗਾ, ਤੁਸੀਂ ਆਪਣੀ ਮੰਜ਼ਿਲ ਤੱਕ ਪਹੁੰਚੋਗੇ, ਆਪਣੇ ਮਿੱਥੇ ਹੋਏ ਟੀਚੇ ਨੂੰ ਪ੍ਰਾਪਤ ਕਰ ਲਓਗੇ, ਤਾਂ ਲੋਕਾਂ ਨੂੰ ਆਪੇ ਹੀ ਪਤਾ ਲੱਗ ਜਾਣਾ ਹੈ। ਇਸ ਕਰਕੇ ਪਹਿਲਾਂ ਹੀ ਦੱਸਣ ਦੀ ਲੋੜ ਨਹੀਂ ਆ। ਹੋ ਸਕਦਾ ਹੈ ਜਦੋਂ ਤੁਸੀਂ ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਬਾਰੇ ਲੋਕਾਂ ਨੂੰ ਦੱਸੋ ਤਾਂ ਕੁਝ ਲੋਕ ਤੁਹਾਨੂੰ ਤੁਹਾਡੇ ਰਾਹ ਤੋਂ ਭਟਕਾ ਸਕਦੇ ਆ, ਕਿਉਂਕਿ ਆਪਾਂ ਜਿੰਨੇ ਲੋਕਾਂ ਨੂੰ ਦੱਸਦੇ ਆ, ਫਿਰ ਅੱਗੋਂ ਉਨੀਆਂ ਹੀ ਸਾਨੂੰ ਸਲਾਹਾਂ ਮਿਲਦੀਆਂ ਨੇ, ਤੇ ਜ਼ਰੂਰੀ ਨਹੀਂ ਹੁੰਦਾ ਸਾਰੀਆਂ ਸਲਾਹਾਂ ਸਾਡੇ ਲਈ ਸਹੀ ਸਾਬਤ ਹੋਣ। ਸੋ ਜੋ ਕੰਮ ਕਰਨਾ ਹੈ ਆਪਣੇ ਸਿਰ ਤੇ ਕਰੋ, ਖੁਦ ਉਸ ਕੰਮ ਬਾਰੇ ਜਾਣਕਾਰੀ ਇਕੱਠੀ ਕਰੋ ਅਤੇ ਆਪਣਾ ਕੰਮ ਧੰਦਾ ਕਾਰੋਬਾਰ ਸ਼ੁਰੂ ਕਰੋ, ਜੋ ਕਰਨਾ ਚਾਹੁੰਦੇ ਹੋ ਕਰੋ। ਉਸ ਤੋਂ ਬਾਅਦ ਸਿਆਣੇ ਕਹਿੰਦੇ ਵੀ ਆਪਣੀ ਕਮਜ਼ੋਰੀ ਬਾਰੇ ਵੀ ਕਦੇ ਕਿਸੇ ਨੂੰ ਨਾ ਦੱਸੋ। ਉਸ ਤੋਂ ਬਾਅਦ ਕਹਿੰਦੇ ਆਪਣੇ ਡਰ ਅਤੇ ਮਜਬੂਰੀ ਬਾਰੇ ਵੀ ਕਿਸੇ ਨੂੰ ਨਾ ਦੱਸੋ, ਕਿਉਂਕਿ ਸੰਗਤ ਜੀ, ਸਾਡੀ ਕਮਜ਼ੋਰੀ, ਸਾਡੇ ਡਰ ਅਤੇ ਸਾਡੀ ਮਜਬੂਰੀ ਦਾ ਕਈ ਲੋਕ ਫਾਇਦਾ ਚੁੱਕ ਜਾਂਦੇ ਆ। ਆਪਣੀ ਕਮਜ਼ੋਰੀ ਨੂੰ, ਆਪਣੇ ਡਰ ਨੂੰ ਆਪਣੀ ਤਾਕਤ ਬਣਾਓ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ, ਜੋ ਵੀ ਤੁਸੀਂ ਸੇਵਾ ਕਰਦੇ ਹੋ, ਜੋ ਵੀ ਦਾਨ ਪੁੰਨ ਕਰਦੇ ਹੋ, ਉਹਦੇ ਬਾਰੇ ਵੀ ਕਦੇ ਕਿਸੇ ਨੂੰ ਨਾ ਦੱਸੋ। ਜਿੰਨਾ ਹੀ ਗੁਪਤ ਤਰੀਕੇ ਦੇ ਨਾਲ ਸੇਵਾ ਕਰੋਗੇ, ਦਾਨ ਪੁੰਨ ਕਰੋਗੇ ਨਾ, ਓਨਾ ਹੀ ਭਲਾ ਹੋਵੇਗਾ। ਹੱਥੀਂ ਕੀਤੀ ਹੋਈ ਸੇਵਾ ਬਾਰੇ ਕਿਹਾ ਜਾਂਦਾ ਹੈ ਕਿ ਆਪਾਂ ਜੋ ਸੇਵਾ ਇਹਨਾਂ ਦੋਵਾਂ ਹੱਥਾਂ ਦੇ ਨਾਲ ਕਰਦੇ ਹਾਂ, ਉਹ ਕਈ ਹੱਥਾਂ ਦੇ ਰਾਹੀਂ ਸਾਨੂੰ ਵਾਪਸ ਮਿਲਦੀ ਆ। ਜਾਂ ਮਹਾਂਪੁਰਖ ਜੀ ਸਮਝਾਉਂਦੇ ਹੁੰਦੇ ਆ ਕਿ ਜਿਵੇਂ ਧਰਤੀ ਦੇ ਵਿੱਚ ਆਪਾਂ ਇੱਕ ਬੀਜ ਬੀਜਦੇ ਆ ਅਤੇ ਉਹ ਇੱਕ ਬੀਜ ਤੋਂ ਹੀ ਕਈ ਗੁਣਾ ਜ਼ਿਆਦਾ ਫਲ ਪ੍ਰਾਪਤ ਕਰਦੇ ਆ, ਉਸੇ ਤਰ੍ਹਾਂ ਸਾਡਾ ਕੀਤਾ ਹੋਇਆ ਦਾਨ ਪੁੰਨ, ਸਾਡੀ ਕੀਤੀ ਹੋਈ ਸੇਵਾ ਨੂੰ ਵੀ ਰੰਗ ਭਾਗ ਤਾਂ ਲੱਗਣਗੇ ਜੇਕਰ ਉਹ ਗੁਪਤ ਰਵੇ। ਜਿਵੇਂ ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ, ਮਿੱਟੀ ਦੇ ਵਿੱਚ ਦੱਬਿਆ ਹੋਇਆ ਬੀਜ ਹੀ ਪ੍ਰਫੁੱਲਤ ਹੁੰਦਾ ਏ, ਜਿਹੜਾ ਬਾਹਰ ਰਹਿ ਜਾਵੇ ਉਹਨੂੰ ਕਾਂ ਚਿੜੀਆਂ ਚੁਗ ਕੇ ਲੈ ਜਾਂਦੇ ਆ, ਉਹ ਫਿਰ ਉੱਗਦਾ ਨਹੀਂ, ਉਹਨੂੰ ਫਲ ਨਹੀਂ ਲੱਗਦੇ। ਉਸੇ ਤਰ੍ਹਾਂ ਕੀਤੀ ਹੋਈ ਸੇਵਾ, ਕੀਤੇ ਹੋਏ ਦਾਨ ਪੁੰਨ ਨੂੰ ਵੀ ਜਿੰਨਾ ਹੀ ਗੁਪਤ ਰੱਖੋਗੇ ਨਾ, ਮਹਾਂਪੁਰਖ ਜੀ ਕਹਿੰਦੇ ਉਨੇ ਹੀ ਰੰਗ ਭਾਗ ਲੱਗਣਗੇ। ਤੁਹਾਡੇ ਇਹ ਨੇਕ ਕੰਮ ਨੂੰ ਉਹ ਪਰਮ ਪਿਤਾ ਪਰਮਾਤਮਾ ਜੀ ਦੇਖ ਰਹੇ ਆ, ਤੁਹਾਨੂੰ ਦੱਸਣ ਦੀ ਲੋੜ ਨਹੀਂ ਆ। ਉਸ ਤੋਂ ਬਾਅਦ ਕਹਿੰਦੇ ਵੀ ਆਪਣਾ ਦੁੱਖ ਵੀ ਹਰ ਇੱਕ ਦੇ ਨਾਲ ਸਾਂਝਾ ਨਾ ਕਰਿਆ ਕਰੋ, ਕਿਉਂਕਿ ਸਾਨੂੰ ਨਹੀਂ ਪਤਾ ਕਿ ਕੌਣ ਸਾਡਾ ਆਪਣਾ ਹੈ, ਕੌਣ ਪਰਾਇਆ ਹੈ। ਕਈ ਵਾਰ ਅਸੀਂ ਆਪਣੇ ਜੀਵਨ ਦੇ ਵਿੱਚ ਬੜੇ ਦੁਖੀ ਹੁੰਨੇ ਆ। ਦੁਖੀ ਕਿਸੇ ਵੀ ਗੱਲੋਂ ਹੋ ਸਕਦੇ ਆ, ਗਰੀਬੀ ਕਰਕੇ ਦੁਖੀ ਹੋ ਸਕਦੇ ਆ, ਕਿਸੇ ਵੱਲੋਂ ਅਪਮਾਨ ਹੋਇਆ ਤਾਂ ਦੁਖੀ ਹੋ ਗਏ, ਜਾਂ ਕੋਈ ਹੋਰ ਪਰੇਸ਼ਾਨੀ ਆ, ਤਾਂ ਇਹ ਪਰੇਸ਼ਾਨੀ ਵਾਲਾ ਸਮਾਂ ਲੰਘ ਜਾਵੇਗਾ, ਪਰ ਜਿਹਦੇ ਨਾਲ ਦੁੱਖ ਸਾਂਝਾ ਕੀਤਾ ਸੀ ਉਹਨੂੰ ਇਹ ਗੱਲਾਂ ਹਮੇਸ਼ਾ ਯਾਦ ਰਹਿਣਗੀਆਂ। ਕਈ ਲੋਕ ਇੱਦਾਂ ਦੇ ਹੁੰਦੇ ਆ ਕਿ ਕੁਝ ਗੱਲਾਂ ਨੂੰ ਅਸੀਂ ਭੁੱਲਣਾ ਚਾਹੁੰਦੇ ਆ, ਪਰ ਲੋਕ ਨਹੀਂ ਭੁੱਲਣ ਦਿੰਦੇ, ਸਾਨੂੰ ਵਾਰ-ਵਾਰ ਚੇਤੇ ਕਰਾਉਂਦੇ ਆ, ਸਾਡੇ ਉਹ ਦੁੱਖ ਨੂੰ ਵਾਰ-ਵਾਰ ਚੇਤੇ ਕਰਾਉਂਦੇ ਆ, ਸਾਨੂੰ ਦੁਖੀ ਕਰਦੇ ਆ। ਸੋ ਜਿੱਥੇ ਤੁਹਾਨੂੰ ਬਹੁਤ ਭਰੋਸਾ ਹੋਵੇ, ਜਿਵੇਂ ਕਿ ਅਸੀਂ ਆਪਣਾ ਦੁੱਖ ਆਪਣੇ ਮਾਂ ਪਿਓ ਦੇ ਨਾਲ ਬੇਝਿਜਕ ਹੋ ਕੇ ਸਾਂਝਾ ਕਰ ਸਕਦੇ ਹਾਂ, ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝਾ ਕਰ ਸਕਦੇ ਹਾਂ, ਜਿੱਥੇ ਤੁਹਾਨੂੰ ਲੱਗਦਾ ਹੈ ਕਿ ਇਹ ਮੇਰਾ ਆਪਣਾ ਹੈ, ਜਿਹਦੇ ਤੇ ਤੁਹਾਨੂੰ ਪੂਰਾ ਵਿਸ਼ਵਾਸ ਹੈ ਨਾ, ਉਹਦੇ ਨਾਲ ਹੀ ਆਪਣਾ ਦੁੱਖ ਸੁੱਖ ਸਾਂਝਾ ਕਰੋ। ਨਹੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਨਾ ਤਾਂ ਦੁੱਖ ਸਾਂਝਾ ਕਰਨ ਦਾ ਸਮਾਂ ਹੈ, ਨਾ ਹੀ ਕਿਸੇ ਦੇ ਨਾਲ ਸੁੱਖ ਸਾਂਝਾ ਕਰਨ ਦਾ ਸਮਾਂ ਹੈ। ਦੁਖੀ ਬੰਦੇ ਦਾ ਲੋਕ ਮਜ਼ਾਕ ਉਡਾਉਂਦੇ ਆ ਤੇ ਸੁਖੀ ਬੰਦੇ ਨੂੰ ਦੇਖ ਕੇ ਉੱਦਾਂ ਨਹੀਂ ਜਰਦੇ। ਉਸ ਤੋਂ ਬਾਅਦ ਸਿਆਣੇ ਕਹਿੰਦੇ ਵੀ ਆਪਣੀ ਨਿੱਜੀ ਜਾਣਕਾਰੀ, ਆਪਣੀਆਂ ਅੰਦਰ ਦੀਆਂ ਭਾਵਨਾਵਾਂ, ਇਹ ਵੀ ਹਰ ਇੱਕ ਦੇ ਨਾਲ ਸਾਂਝਾ ਨਾ ਕਰੋ, ਕਿਉਂਕਿ ਸਾਨੂੰ ਨਹੀਂ ਪਤਾ ਕਿ ਕੌਣ ਸਾਡਾ ਆਪਣਾ ਹੈ, ਕੌਣ ਪਰਾਇਆ ਹੈ। ਤੁਹਾਡੀ ਨਿੱਜੀ ਜਾਣਕਾਰੀ ਪ੍ਰਾਪਤ ਕਰਕੇ ਉਹਦਾ ਗਲਤ ਇਸਤੇਮਾਲ ਕੀਤਾ ਜਾਂਦਾ ਹੈ। ਤੁਹਾਡੇ ਦਿਲ ਦੀਆਂ ਭਾਵਨਾਵਾਂ ਨੂੰ ਜਾਣ ਕੇ ਉਹਨਾਂ ਨੂੰ ਠੇਸ ਪਹੁੰਚਾਇਆ ਜਾ ਸਕਦਾ ਹੈ। ਸੋ ਆਪਣੀ ਨਿੱਜੀ ਜਾਣਕਾਰੀ, ਆਪਣੀਆਂ ਦਿਲ ਦੀਆਂ ਭਾਵਨਾਵਾਂ ਆਪਣੇ ਤੱਕ ਸੀਮਿਤ ਰੱਖੋ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਇਹ ਜੋ ਵੀ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ, ਇਹਨਾਂ ਦੇ ਵਿੱਚੋਂ ਕੁਝ ਗੱਲਾਂ ਸਿਆਣੇ ਬਜ਼ੁਰਗ ਅਕਸਰ ਸਮਝਾਇਆ ਕਰਦੇ ਆ ਅਤੇ ਅੰਮ੍ਰਿਤ ਵੇਲੇ ਬਾਰੇ, ਸਿਮਰਨ ਸਾਧਨਾ ਬਾਰੇ, ਦਾਨ ਪੁੰਨ ਬਾਰੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸੋਂ, ਗੁਰਮੁਖਾਂ ਪਾਸੋਂ ਤੁਸੀਂ ਵੀ ਅਕਸਰ ਸੁਣਿਆ ਹੋਵੇਗਾ। ਸੋ ਜੇਕਰ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ ਤਾਂ ਜੀਵਨ ਦੇ ਵਿੱਚ ਅਪਣਾ ਲੈਣਾ। ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਸੁਣ ਕੇ ਛੱਡ ਦੇਣਾ, ਅੱਗੇ ਵਧ ਜਾਣਾ।